ਸਤ ਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰ ਜੀ ਕਿਰਪਾ ਕਰਨ, ਸਤਿਗੁਰ ਜੀ ਬਖਸ਼ਿਸ਼ ਕਰਨ। ਅੱਜ ਇੱਥੇ ਅਸੀਂ ਦੁਨਿਆਵੀ ਦਾਤਾਂ ਮੰਗਣੀਆਂ ਨੇ, ਉੱਥੇ ਕਿਤੇ ਗੁਰੂ ਰਾਮਦਾਸ ਪਿਤਾ ਜੀ, ਬਾਬਾ ਦੀਪ ਸਿੰਘ ਤਰਸ ਕਰਨ, ਸਾਡੇ ਅੰਦਰੋਂ ਇੱਕ ਕੂਕ ਨਿਕਲੇ, ਇੱਕ ਪੁਕਾਰ ਨਿਕਲੇ। ਉਹ ਕੂਕ ਕਿਹੜੀ, ਪੁਕਾਰ ਕਿਹੜੀ? ਹੇ ਗੁਰੂ ਰਾਮਦਾਸ ਪਿਤਾ ਜੀ, ਹੇ ਬਾਬਾ ਦੀਪ ਸਿੰਘ ਜੀ, ਅੱਗੇ ਤਾਂ ਅਸੀਂ ਦਾਤਾਂ ਨੂੰ ਮੰਗਣ ਵਾਸਤੇ ਆਉਂਦੇ ਹਾਂ, ਹੇ ਬਾਬਾ ਦੀਪ ਸਿੰਘ ਜੀ, ਅੱਜ ਅਸੀਂ ਦਾਤੇ ਨੂੰ ਮੰਗਣ ਵਾਸਤੇ ਆਏ ਹਾਂ। ਹੇ ਬਾਬਾ ਦੀਪ ਸਿੰਘ ਜੀ, ਅੱਜ ਤੈਨੂੰ ਮੰਗਣ ਵਾਸਤੇ ਆਏ ਹਾਂ। ਹੇ ਗੁਰੂ ਰਾਮਦਾਸ ਪਿਤਾ ਜੀ, ਅੱਜ ਤੈਨੂੰ ਮੰਗਣਾ ਹੈ। ਜਿਸ ਦਿਨ ਦਾਤੇ ਨੂੰ ਮੰਗ ਲਿਆ, ਗੁਰੂ ਰਾਮਦਾਸ ਪਿਤਾ ਜੀ ਨੂੰ ਮੰਗ ਲਿਆ, ਬਾਬਾ ਦੀਪ ਸਿੰਘ ਜੀ ਨੂੰ ਮੰਗ ਲਿਆ ਨਾ, ਦਾਤਾਂ ਆਪੇ ਪਿੱਛੇ ਪਿੱਛੇ ਆ ਜਾਣੀਆਂ ਨੇ। ਆਓ, ਜਿੰਨਾ ਕੁ ਸਮਾਂ ਹੁਕਮ ਹੋਇਆ ਹੈ, ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਅਦਬ ਸਤਿਕਾਰ 'ਚ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲਾ ਹੈ, ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੈਠ ਕੇ ਸਰਵਣ ਪਏ ਕਰਦੇ ਨੇ, ਸੰਗਤਾਂ ਵੀ ਸੁਣਦੀਆਂ ਪਈਆਂ ਨੇ, ਨਾਲ ਮੀਰੀ ਪੀਰੀ ਵਾਲੇ ਪਿਤਾ ਜੀ ਵੀ ਸਰਵਣ ਕਰ ਰਹੇ ਨੇ ਆਸਾ ਜੀ ਦੀ ਵਾਰ ਦਾ ਕੀਰਤਨ, ਕਿ ਸਤਿਗੁਰੂ ਆਪ ਕੀਰਤਨ ਦੇ ਆਸ਼ਿਕ ਸਨ। ਇਧਰੋਂ ਆਸਾ ਜੀ ਦੇ ਵਾਰ ਦੇ ਕੀਰਤਨ ਦੀ ਸਮਾਪਤੀ ਹੁੰਦੀ ਹੈ। ਇੱਕ ਸਿੱਖ ਆਉਂਦਾ ਹੈ ਸਤਿਗੁਰ ਦੇ ਚਰਨਾਂ ਦੇ ਵਿੱਚ, ਆ ਕੇ ਚਰਨਾਂ ਤੇ ਨਮਸਕਾਰ ਕਰਦਾ ਹੈ, ਆਖਣ ਲੱਗਾ, ਸਤਿਗੁਰ ਜੀ ਵਧਾਈ ਹੋਵੇ, ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ। ਗੱਜ ਕੇ ਆਖੋ ਸਤਨਾਮ। ਸਾਰੀ ਸੰਗਤ ਨੂੰ ਵਧਾਈਆਂ, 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 ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਸਤਿਗੁਰ ਜੀ ਸੰਗਤਾਂ ਦੇ ਨਾਲ ਜਿੱਥੇ ਅੱਜ ਗੁਰਦੁਆਰਾ ਗੁਰੂ ਕਾ ਮਹਿਲ ਹੈ, ਉਸ ਜਗ੍ਹਾ ਤੇ ਪਹੁੰਚਦੇ ਨੇ। ਨਵ ਜੰਮੇ ਬੱਚੇ ਨੂੰ ਸਤਿਗੁਰੂ ਆਪਣੀ ਗੋਦ 'ਚ ਉਠਾਉਂਦੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਤਾ ਨਹੀਂ ਮਨ 'ਚ ਕੀ ਆਇਆ, ਆਪਣਾ ਸੀਸ ਨਾ ਉਸ ਬੱਚੇ ਦੇ ਅੱਗੇ ਝੁਕਾ ਦਿੱਤਾ ਛੇਵੇਂ ਪਾਤਸ਼ਾਹ ਜੀ ਨੇ।
ਸਾਰੇ ਸਿੱਖ ਹੈਰਾਨ ਹੋ ਗਏ, ਨਾਲ ਬਾਬਾ ਬਿਧੀ ਚੰਦ ਜੀ ਨੇ। ਬਾਬਾ ਬਿਧੀ ਚੰਦ ਜੀ ਆਖਣ ਲੱਗੇ, ਹੇ ਬੰਦੀ ਛੋੜ ਪਿਤਾ ਜੀ, ਅੱਜ ਆਪ ਜੀ ਨੇ ਇਸ ਨਵ ਜੰਮੇ ਬੱਚੇ ਨੂੰ ਨਮਸਕਾਰ ਕਿਉਂ ਕੀਤੀ ਹੈ? ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਬਾਬਾ ਬਿਧੀ ਚੰਦ ਜੀ, ਇਸ ਬੱਚੇ ਨੇ ਬੜੇ ਬੜੇ ਵੱਡੇ ਕੰਮ ਕਰਨੇ ਨੇ, ਉਹ ਕੰਮ ਕਰਨੇ ਨੇ ਜਿਹੜੇ ਅੱਜ ਤੱਕ ਨਾ ਕਿਸੇ ਕੀਤੇ ਨੇ ਤੇ ਨਾ ਕਿਸੇ ਕਰਨੇ ਨੇ। ਸਤਿਗੁਰੂ ਸਮਝਿਆ ਨਹੀਂ। ਗੁਰ ਬਿਲਾਸ ਪਾਤਸ਼ਾਹੀ ਛੇਵੀਂ ਦਾ ਕਰਤਾ ਲਿਖਦਾ, ਸਤਿਗੁਰੂ ਜੀ ਕਹਿੰਦੇ ਦੀਨ ਰਸ਼ ਸੰਕਟ ਹਰੇ, ਭਾਵੇਂ ਇਹਦੇ ਨਾਮ ਲਿਆ ਸੰਕਟ ਸਾਰੇ ਭੱਜ ਜਾਣਗੇ, ਇਹ ਸੰਕਟ ਦੂਰ ਕਰਨ ਵਾਲਾ ਹੈ। ਦੀਨ ਰਸ਼ ਸੰਕਟ ਹਰੇ। ਤਾਂ ਅਗਲਾ ਵਚਨ ਸਤਿਗੁਰੂ ਜੀ ਨੇ ਕੀਤਾ, ਕਹਿੰਦੇ ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ, ਜਿਹੜਾ ਇਹਦੇ ਘਰ ਪੁੱਤਰ ਹੋਵੇਗਾ ਨਾ, ਬਾਬਾ ਬਿਧੀ ਚੰਦ ਜੀ, ਜਿਹੜਾ ਇਹਦੇ ਘਰ ਪੁੱਤਰ ਹੋਵੇਗਾ ਨਾ, ਸਾਰੇ ਸੰਸਾਰ ਦੇ ਵਿੱਚ ਉਹਦਾ ਕੋਈ ਸਾਨੀ ਨਹੀਂ ਹੋਵੇਗਾ। ਇਸਕੋ ਪੁੱਤਰ ਹੋਏ ਬਲਵੰਡ, ਤੇਜ ਪ੍ਰਚੰਡ, ਤਰੰਡ ਖਲਖੰਡ। ਕਹਿੰਦੇ ਇਸਕੋ ਪੁੱਤਰ ਹੋਏ ਬਲਵੰਡ, ਤੇਜ ਪ੍ਰਚੰਡ, ਤਰੰਡ ਖਲਖੰਡ, ਉਹਦਾ ਸਾਰੇ ਸੰਸਾਰ 'ਚ ਕੋਈ ਸਾਨੀ ਨਹੀਂ ਹੋਵੇਗਾ। ਭਾਗਾਂ ਵਾਲਿਓ, ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦਾ ਆਗਮਨ ਹੁੰਦਾ ਹੈ ਗੁਰਦੁਆਰਾ ਗੁਰੂ ਕੇ ਮਹਿਲ ਵਾਲੇ ਸਥਾਨ ਤੇ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਬਚਪਨ ਦੇ ਵਿੱਚ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਆਖਿਆ, ਇਸ ਬੱਚੇ ਨੂੰ ਸ਼ਸਤਰ ਵਿੱਦਿਆ ਵੀ ਸਿਖਾਉਣੀ ਹੈ ਤੇ ਸ਼ਾਸਤਰ ਵਿੱਦਿਆ ਵੀ ਸਿਖਾਉਣੀ ਹੈ। ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ, ਗੁਰੂ ਤੇਗ ਬਹਾਦਰ ਪਿਤਾ ਜੀ ਤੇਗ ਦੇ ਧਨੀ ਸਨ। ਬੜਾ ਦਿਆਲੂ ਸੁਭਾਅ ਸੀ ਗੁਰੂ ਤੇਗ ਬਹਾਦਰ ਪਿਤਾ ਜੀ ਦਾ। ਲਗਭਗ ਚਾਰ ਕੁ ਸਾਲ ਦੀ ਉਮਰ ਹੈ, ਹੁਣ ਦਰਸ਼ਨ ਕਰਿਓ ਸੁਰਤੀ ਦੇ ਨਾਲ, ਦਿਆਲਤਾ ਵੇਖਿਓ। ਜਿਸ ਦਾਤੇ ਦਾ ਪ੍ਰਕਾਸ਼ ਦਿਹਾੜਾ ਅੱਜ ਸੰਗਤਾਂ ਮਨਾ ਰਹੀਆਂ ਨੇ ਨਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹਦੀ ਦਿਆਲਤਾ ਵੇਖਿਓ। ਲਗਭਗ ਚਾਰ ਕੁ ਸਾਲ ਉਮਰ ਹੈ, ਦੁਨਿਆਵੀ ਉਮਰ ਗੁਰੂ ਤੇਗ ਬਹਾਦਰ ਪਿਤਾ ਜੀ ਦੀ। ਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੈ ਤੇ ਬਰਾਤ ਜਾਣੀ ਹੈ ਬਟਾਲੇ। ਘਰ ਤੇ ਸਭ ਤੋਂ ਛੋਟੇ ਨੇ ਗੁਰੂ ਤੇਗ ਬਹਾਦਰ ਜੀ।
ਪੰਜ ਭਾਈ ਸਨ, ਤੁਹਾਨੂੰ ਪਤਾ ਪੰਜਾਂ ਤੋਂ ਸਭ ਤੋਂ ਛੋਟੇ ਸਨ। ਮਾਤਾ ਨਾਨਕੀ ਜੀ ਨੇ ਬੜੀ ਸੋਹਣੀ ਇੱਕ ਪੁਸ਼ਾਕ ਇਹਨਾਂ ਵਾਸਤੇ ਬਣਾਈ, ਬੜੇ ਚਾਅ ਦੇ ਨਾਲ ਇਹਨਾਂ ਨੂੰ ਤਿਆਰ ਕੀਤਾ। ਉਹ ਸੁੰਦਰ ਪੁਸ਼ਾਕ ਨੇ ਇਹਨਾਂ ਨੂੰ ਪਵਾ ਦਿੱਤੀ। ਇਹ ਪਹਿਲਾਂ ਹੀ ਤਿਆਰ ਹੋ ਗਏ ਤੇ ਤਿਆਰ ਹੋ ਕੇ ਨਾ ਘਰੋਂ ਬਾਹਰ ਚਲ ਗਏ ਗੁਰੂ ਤੇਗ ਬਹਾਦਰ ਜੀ। ਬਚਪਨ ਦੀ ਉਮਰ ਆ ਜੀ, ਧਿਆਨ ਦਿਓ ਉੱਧਰ, ਬਚਪਨ ਦੀ ਉਮਰ, ਤਿਆਰ ਹੋ ਕੇ ਨਾ ਪਹਿਲਾਂ ਹੀ ਬਾਹਰ ਚਲੇ ਗਏ। ਜਦੋਂ ਬਾਹਰ ਗਏ ਕੀ ਵੇਖਦੇ ਨੇ, ਇੱਕ ਛੋਟਾ ਜਿਹਾ ਬੱਚਾ ਹੈ, ਉਹ ਰੋ ਰਿਹਾ ਹੈ, ਉਹ ਵਿਲਕਦਾ ਪਿਆ ਹੈ। ਤੇ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਕਿਤੇ ਭਲਿਆ ਕੀ ਗੱਲ, ਰੋ ਕਿਉਂ ਰਿਹਾ ਵਾਂ? ਤੂੰ ਆਖਣ ਲੱਗਾ, ਕਹਿੰਦਾ ਜੀ ਮੈਨੂੰ ਠੰਡ ਲੱਗਦੀ ਪਈ ਐ, ਮੈਨੂੰ ਠੰਡ ਲੱਗਦੀ ਪਈ ਏ, ਠੰਡ ਬਰਦਾਸ਼ਤ ਨਹੀਂ ਮੇਰੇ ਕੋਲ ਹੋ ਰਹੀ, ਇਸ ਕਰਕੇ ਮੈਂ ਰੋ ਰਿਹਾ ਵਾਂ। ਅਸੀਂ ਬਹੁਤ ਗਰੀਬ ਹਾਂ, ਘਰ ਦੇ ਵਿੱਚ ਕੱਪੜਾ ਵੀ ਕੋਈ ਨਹੀਂ ਜਿਸ ਨਾਲ ਮੈਂ ਤਨ ਢੱਕ ਲਵਾਂ, ਇਸ ਕਰਕੇ ਮੈਂ ਰੋ ਰਿਹਾ ਵਾਂ। ਤੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਦਿਆਲਤਾ ਵੇਖਿਓ, ਦੁਨਿਆਵੀ ਉਮਰ ਚਾਰ ਸਾਲ ਹੈ, ਇੱਕ ਮਿੰਟ ਨਹੀਂ ਲਾਇਆ, ਆਪਣੀ ਕੀਮਤੀ ਪੁਸ਼ਾਕ ਉਤਾਰੀ ਤੇ ਉਸ ਬੱਚੇ ਨੂੰ ਪਵਾ ਦਿੱਤੀ। ਤੇ ਆਪ ਨੰਗੇ ਪਿੰਡੀ ਘਰ ਆ ਗਏ। ਜਦੋਂ ਘਰ ਆਏ ਸਾਰੇ ਹੈਰਾਨ ਹੋ ਗਏ। ਮਾਤਾ ਨਾਨਕੀ ਜੀ ਆਖਣ ਲੱਗੇ, ਪੁੱਤਰ ਤੈਨੂੰ ਹੁਣੇ ਕਿੱਡੀ ਸੋਹਣੀ ਪੁਸ਼ਾਕ ਪਾ ਕੇ ਬਾਹਰ ਭੇਜਿਆ ਸੀ, ਤੈਨੂੰ ਤਿਆਰ ਕਰਕੇ ਕਿੱਡੀ ਸੁੰਦਰ ਪੁਸ਼ਾਕ ਪਾ ਕੇ ਬਾਹਰ ਭੇਜਿਆ ਸੀ, ਪੁਸ਼ਾਕ ਕਿੱਥੇ ਹੈ? ਤੇ ਅੱਗੋਂ ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਕਿਤੇ ਮਾਤਾ ਜੀ, ਮੇਰੇ ਸਤਿਕਾਰਯੋਗ ਮਾਤਾ ਜੀ, ਬਾਹਰ ਇੱਕ ਛੋਟਾ ਜਿਹਾ ਬੱਚਾ ਠੰਡ ਨਾਲ ਵਿਲਕਦਾ ਪਿਆ ਸੀ, ਠੰਡ ਨਾਲ ਰੋ ਰਿਹਾ ਸੀ, ਮੈਂ ਆਪਣੀ ਪੁਸ਼ਾਕ ਉਹਨੂੰ ਪਵਾ ਆਇਆ। ਤੇ ਮਾਤਾ ਨਾਨਕੀ ਜੀ ਥੋੜਾ ਗੁੱਸੇ 'ਚ ਆ ਗਏ। ਛੇਵੇਂ ਪਾਤਸ਼ਾਹ ਨੂੰ ਆਖਣ ਲੱਗੇ, ਵੇਖਿਆ ਆਪਣੇ ਪੁੱਤਰ ਦੇ ਕੰਮ? ਉਹ ਨਾਨਕੀ ਕੀ ਹੋਇਆ? ਵੇਖੋ ਆਪਣੇ ਪੁੱਤਰ ਦੇ ਕੰਮ, ਮੈਂ ਹੁਣੇ ਤਿਆਰ ਕਰਕੇ ਕਿੱਡੀ ਰੀਝਾਂ ਦੇ ਨਾਲ ਇਹ ਪੁਸ਼ਾਕ ਬਣਾਈ ਸੀ, ਪੁਸ਼ਾਕ ਪਾ ਕੇ ਬਾਹਰ ਭੇਜਿਆ ਹੈ ਤੇ ਇਹ ਆਪਣੀ ਪੁਸ਼ਾਕ ਕਿਸੇ ਬੱਚੇ ਨੂੰ ਦੇ ਆਇਆ ਜੀ, ਤੇ ਆਪ ਨੰਗੇ ਪਿੰਡੀ ਘਰ ਆ ਗਿਆ ਜੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਥੋੜਾ ਜਿਹਾ ਮੁਸਕਰਾ ਪਏ, ਥੋੜਾ ਹੱਸ ਪਏ। ਤੇ ਮਾਤਾ ਨਾਨਕੀ ਜੀ ਆਖਣ ਲੱਗੇ, ਸਤਿਗੁਰੂ ਜੀ ਮੈਂ ਤੁਹਾਨੂੰ ਇਸ ਪੁੱਤਰ ਦਾ ਉਲਾਂਭਾ ਦੇ ਰਹੀ ਹਾਂ, ਤੁਸੀਂ ਮੁਸਕਰਾ ਰਹੇ ਹੋ, ਤੁਸੀਂ ਹੱਸ ਰਹੇ ਹੋ। ਤੇ ਛੇਵੇਂ ਪਾਤਸ਼ਾਹ ਮੁਸਕਰਾਈ ਜਾਣ। ਤੇ ਮਾਤਾ ਨਾਨਕੀ ਜੀ ਫਿਰ ਆਖਣ ਲੱਗੇ ਕਿ ਸਤਿਗੁਰੂ ਤੁਸੀਂ ਮੁਸਕਰਾਉਂਦੇ ਕਿਉਂ ਪਏ ਹੋ, ਮੈਂ ਤਾਂ ਤੁਹਾਨੂੰ ਉਲਾਂਭਾ ਦੇ ਰਹੀ ਹਾਂ। ਸਤਿਗੁਰੂ ਬੜੇ ਸਹਿਜ ਵਿੱਚ ਕਹਿੰਦੇ, ਕਿਤੇ ਨਾਨਕੀ ਇਹ ਜਿਹੜਾ ਸਾਡਾ ਪੁੱਤਰ ਹੈ ਨਾ, ਇਹਨੇ ਬੜੇ ਬੜੇ ਵੱਡੇ ਕਾਰਜ ਕਰਨੇ ਨੇ। ਇਹ ਸਾਡਾ ਪੁੱਤਰ ਹੈ ਨਾ ਤੇਗ ਬਹਾਦਰ, ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ। ਹੁਣ ਧਿਆਨ ਦਿਓ, ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਇਹ ਆਪਣੀ ਪੁਸ਼ਾਕ ਦੇ ਕੇ ਆਇਆ। ਉਹ ਨਾਨਕੀ ਸੱਚ ਜਾਣੀ, ਸੱਚ ਜਾਣੀ, ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸ ਵੀ ਦੇ ਦੇਗਾ। ਅੱਜ ਕਿਸੇ ਦੇ ਸਵਾਸਾਂ ਨੂੰ ਬਚਾਉਣ ਵਾਸਤੇ ਆਪਣੀ ਪੁਸ਼ਾਕ ਦੇ ਕੇ ਆਇਆ ਹੈ, ਕੱਲ ਨੂੰ ਕਿਸੇ ਦੇ ਵਿਸ਼ਵਾਸ ਨੂੰ ਬਚਾਉਣ ਵਾਸਤੇ ਆਪਣੇ ਸਵਾਸਾਂ ਦੀ ਕੁਰਬਾਨੀ ਵੀ ਦੇ ਦੇਗਾ। ਭਾਗਾਂ ਵਾਲਿਓ, ਵੇਖ ਲੋ, ਫਿਰ ਉਹ ਸਮਾਂ ਆਇਆ ਜਦੋਂ ਔਰੰਗਜ਼ੇਬ ਨੇ ਕਸ਼ਮੀਰ ਦੇ ਗਵਰਨਰ ਨੂੰ ਜਦੋਂ ਆਖਿਆ ਨਾ, ਜਿੱਦਾਂ ਵੀ ਹੁੰਦਾ ਕਸ਼ਮੀਰ ਦੇ ਜਿੰਨੇ ਪੰਡਤ ਨੇ ਇਹਨਾਂ ਨੂੰ ਇਸਲਾਮ 'ਚ ਲੈ ਆਇਆ ਤੂੰ। ਜਦ ਜ਼ੁਲਮ ਕਰਨੇ ਸ਼ੁਰੂ ਕੀਤੇ, ਉਹ ਪੰਡਤ ਥਾਂ ਥਾਂ ਤੇ ਗਏ, ਕਿਸੇ ਬਾਂਹ ਨਹੀਂ ਫੜੀ। ਅਖੀਰ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਉਹ ਪੰਡਤ। ਪੰਡਤ ਕਿਰਪਾ ਰਾਮ ਨੇ ਦੋਵੇਂ ਹੱਥ ਜੋੜ ਲਏ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਆ ਕੇ। ਸਤਿਗੁਰੂ ਹੱਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਇਹ ਪੰਡਤ ਕਿਰਪਾ ਰਾਮ ਨੇ ਇਹ ਗੱਲ ਕਿਉਂ ਆਖੀ? ਹੱਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਮਟਨ ਇਲਾਕਾ ਹੈ ਗੁਰਮੁਖੋ। ਇਹ ਕਿਰਪਾ ਰਾਮ ਜੀ ਦੇ ਵੱਡੇ ਵਡੇਰੇ ਹੋਏ ਨੇ ਗੁਰਮੁਖੋ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ। ਨਾਂ ਸੀ ਪੰਡਤ ਬ੍ਰਹਮ ਦੱਤ, ਤੇ ਇਹਨੂੰ ਹੰਕਾਰ ਹੋ ਗਿਆ ਸੀ, ਇਹਨੂੰ ਆਪਣੀ ਵਿਦਵਤਾ ਦਾ ਹੰਕਾਰ ਹੋ ਗਿਆ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਟਨ ਗਏ ਨਾ, ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨੂੰ ਬਾਣੀ ਦਾ ਤੀਰ ਮਾਰਿਆ ਸੀ, ਬਾਣੀ ਦਾ ਤੀਰ। ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਇਹਦਾ ਹੰਕਾਰ ਵੇਖ ਕੇ ਇਹਨੂੰ ਪਤਾ ਕੀ ਕਹਿੰਦੇ? ਕਹਿੰਦੇ ਪੰਡਤ ਬ੍ਰਹਮ ਦੱਤ ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਜਦੋਂ ਬਾਣੀ ਦਾ ਤੀਰ ਮਾਰਿਆ ਨਾ, ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ। ਕਬੀਰ ਸਤਿਗੁਰੂ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪੜਿਆ, ਪਰਾ ਕਲੇਜੇ ਛੇਕ। ਇਹ ਸਤਿਗੁਰ ਦੇ ਚਰਨਾਂ ਤੇ ਡਿੱਗ ਪਿਆ ਸੀ ਤੇ ਇਹਨੇ ਫਿਰ ਸਤਿਗੁਰ ਕੋਲ ਨਾਮ ਦੀ ਦਾਤ ਲਈ ਗੁਰਮੁਖੋ। ਸਤਿਗੁਰ ਨੇ ਇਹਨੂੰ ਸਿੱਧੇ ਰਸਤੇ ਪਾਇਆ। ਇਹ ਪੰਡਤ ਬ੍ਰਹਮ ਦੱਤ ਦਾ ਪੁੱਤਰ ਹੋਇਆ ਪੰਡਤ ਨਰਾਇਣ ਦਾਸ।
ਤਾਂ ਨਰਾਇਣ ਦਾਸ ਦਾ ਪੁੱਤਰ ਅੱਗੇ ਹੋਇਆ ਪੰਡਤ ਅਰੂ ਰਾਮ, ਤੇ ਪੰਡਤ ਅਰੂ ਰਾਮ ਦਾ ਪੁੱਤਰ ਸੀ ਪੰਡਤ ਕਿਰਪਾ ਰਾਮ, ਜਿਹੜਾ ਅੱਜ ਗੁਰੂ ਤੇਗ ਬਹਾਦਰ ਦੀ ਸ਼ਰਨ ਵਿੱਚ ਹੱਥ ਜੋੜ ਕੇ ਖਲੋਤਾ ਹੋਇਆ ਇਹ ਬੇਨਤੀ ਕਰਦਾ ਪਿਆ ਹੈ, ਹਾਥ ਜੋੜ ਕਹਿਓ ਕਿਰਪਾ ਰਾਮ, ਦੱਤ ਬ੍ਰਾਹਮਣ ਮਟਨ ਗ੍ਰਾਮ। ਹੁਣ ਅਗਲੀ ਬੇਨਤੀ ਕਰਦਾ ਪੰਡਤ ਕਿਰਪਾ ਰਾਮ, ਪਤਾ ਕੀ ਕਹਿੰਦਾ? ਕਹਿੰਦਾ ਦੁਖੀਏ ਬਿਪਰ ਚੱਲ ਕੇ ਆਏ ਪੁਰੀ ਆਨੰਦ, ਬਾਹਾਂ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਹਰ ਪਾਸਿਓਂ ਹਾਰ ਥੱਕ ਕੇ ਇਹ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਕੁਝ ਪੰਡਤ ਸਤਿਗੁਰੂ ਗੁਰੂ ਤੇਗ ਬਹਾਦਰ ਦੀ ਸ਼ਰਨ ਵਿੱਚ ਪਹੁੰਚੇ। ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਹਰ ਪਾਸੇ ਜਦੋਂ ਹੱਥ ਖੜੇ ਹੋ ਜਾਣ, ਉਦੋਂ ਇੱਥੇ ਆ ਕੇ ਫਿਰ ਇਹ ਬੇਨਤੀ ਕਰਿਆ ਕਰੋ, ਅਬ ਹਮ ਚਲੀ ਠਾਕੁਰ ਪਿਹਾਰ, ਜਬ ਹਮ ਸਰਦ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਬੋਲੋ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਇਹ ਪੰਡਤ ਕਿਰਪਾ ਰਾਮ ਗਲ 'ਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ, ਦੁਖੀਏ ਬਿਪੜ ਚੱਲ ਕੇ ਆਏ ਪੁਰੀ ਆਨੰਦ, ਬਾਹੇ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਤਾਂ ਅੱਗੋਂ ਗੁਰੂ ਤੇਗ ਬਹਾਦਰ ਜੀ ਪਤਾ ਜੀ ਪਤਾ ਕੀ ਕਹਿੰਦੇ? ਜੋ ਭੱਟ ਚਾਂਦ ਜੀ ਗੁਰਮੁਖ ਲਿਖਦੇ ਨੇ, ਗੁਰੂ ਤੇਗ ਬਹਾਦਰ ਜੀ ਕੀ ਕਹਿੰਦੇ? ਕਹਿੰਦੇ ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ, ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋਰੀਏ, ਬਾਹੇ ਜਿਨਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਬੋਲੋ, ਬਾਹੇ ਜਿਨਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਾਈਏ ਧਰਮ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਾਈਏ ਧਰਮ ਨਾ ਛੋੜੀਏ। ਸਤ ਸੰਗਿਓ, ਇਧਰੋਂ ਨੌ ਕੁ ਸਾਲ ਦੀ ਉਮਰ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਨਾਮ ਹੈ ਗੋਬਿੰਦ ਰਾਏ। ਖੇਡਦਿਆਂ ਖੇਡਦਿਆਂ ਆ ਕੇ ਪਿਤਾ ਦੀ ਗੋਦ 'ਚ ਬੈਠ ਕੇ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਆਖਣ ਲੱਗੇ, ਪਿਤਾ ਜੀ ਇਹਨਾਂ ਦੀ ਅੱਖਾਂ 'ਚ ਅੱਥਰੂ ਕਿਉਂ ਨੇ? ਪੁੱਤਰ, ਇਹ ਔਰੰਗਜ਼ੇਬ ਵੱਲੋਂ, ਸਮੇਂ ਦੀ ਸਰਕਾਰ ਵੱਲੋਂ ਸਤਾਏ ਹੋਏ ਲੋਕ ਨੇ, ਇਹ ਸਹਾਇਤਾ ਵਾਸਤੇ ਇੱਥੇ ਆਏ ਨੇ। ਪਿਤਾ ਜੀ ਫਿਰ ਕਰੋ ਸਹਾਇਤਾ ਇਹਨਾਂ ਦੀ।
ਪੁੱਤਰ, ਕਿਸੇ ਪਵਿੱਤਰ ਸੀਸ ਨੂੰ ਬਲੀਦਾਨ ਦੇਣਾ ਪਵੇਗਾ, ਕਿਸੇ ਮਹਾਂਪੁਰਖ ਨੂੰ ਆਪਣੇ ਸੀਸ ਦਾ ਬਲੀਦਾਨ ਦੇਣਾ ਪਵੇਗਾ, ਕੋਈ ਪਵਿੱਤਰ ਆਤਮਾ ਨੂੰ ਆਪਣੇ ਸੀਸ ਦਾ ਬਲੀਦਾਨ ਦੇਣਾ ਪਵੇਗਾ। ਸਤਿਗੁਰੂ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ ਹੈ? ਪੁੱਤਰ, ਜੇ ਅਸੀਂ ਬਲੀਦਾਨ ਦੇ ਦਿੱਤਾ ਤਾਂ ਤੂੰ ਅਨਾਥ ਹੋ ਜਾਵੇਂਗਾ, ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਵੇਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਨੌ ਸਾਲ ਦੀ ਉਮਰ ਹੈ, ਨਾਮ ਅਜੇ ਗੋਬਿੰਦ ਰਾਏ ਹੈ। ਹੱਥ ਜੋੜ ਕੇ ਆਖਣ ਲੱਗੇ, ਸਤਿਗੁਰੂ, ਹੇ ਧੰਨ ਗੁਰੂ ਤੇਗ ਬਹਾਦਰ ਜੀ, ਜੇ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ, ਮੈਂ ਅਨਾਥ ਹੋ ਜਾਵਾਂ, ਇਹ ਮੈਨੂੰ ਸੌਦਾ ਮਹਿੰਗਾ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਹਾਥੋਂ ਸਦਕੇ ਜਾਈਏ, ਤੁਹਾਥੋਂ ਬਲਿਹਾਰੇ ਜਾਈਏ। ਜਬ ਬਾਲਕ ਥੇ ਤਬ ਪਾਲਕ ਕੋ ਭੇਜਾ, ਜਬ ਪਾਲਕ ਥੇ ਤਬ ਬਾਲਕ ਕੋ ਭੇਜਾ। ਅਜੇ ਬਾਲਕਾ ਉਮਰ 'ਚ ਨੇ, ਛੋਟੀ ਉਮਰ ਹੈ, ਪਿਤਾ ਨੂੰ ਭੇਜਦੇ ਪਏ ਨੇ ਬਲੀਦਾਨ ਵੇਸ ਦੇਣ ਵਾਸਤੇ। ਜਦੋਂ ਪਾਲਕ ਬਣੇ, ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ 'ਚ ਤੋਰਦੇ ਪਏ ਨੇ। ਲੱਭੇਗਾ ਕੋਈ ਇਹੋ ਜਿਹਾ ਰਹਿਬਰ? ਲੱਭੇਗਾ ਕੋਈ ਇਹੋ ਜਿਹਾ ਪੈਗੰਬਰ? ਸਤਸੰਗੀਓ, ਗੁਰੂ ਤੇਗ ਬਹਾਦਰ ਜੀ ਦਿੱਲੀ ਪਹੁੰਚੇ ਅਨੰਦਪੁਰ ਸਾਹਿਬ ਤੋਂ। ਜਦੋਂ ਗ੍ਰਿਫਤਾਰੀ ਹੁੰਦੀ ਹੈ, ਫਿਰ ਕਾਜੀ ਤਿੰਨ ਸ਼ਰਤਾਂ ਲੈ ਕੇ ਇਹਨਾਂ ਦੇ ਅੱਗੇ ਆਉਂਦਾ ਹੈ। ਕਹਿੰਦਾ, ਗੁਰੂ ਤੇਗ ਬਹਾਦਰ ਜੀ, ਜਾਂ ਤਾਂ ਇਸਲਾਮ ਕਬੂਲ ਕਰ ਲਓ, ਭਾਵ ਕਲਮਾ ਇਹ ਕਲਾਮ ਪੜ੍ਹ ਲਵੋ, ਤਿੰਨ ਕੱਕੇ ਲੈ ਕੇ ਆਉਂਦਾ ਜੀ, ਜਾਂ ਕੋਈ ਕਰਾਮਾਤ ਵਿਖਾ ਦਿਓ, ਜਾਂ ਤੁਹਾਨੂੰ ਕਤਲ ਕਰ ਦਿੱਤਾ ਜਾਵੇਗਾ। ਜਾਂ ਤੇ ਕਲਮਾ ਇਹ ਕਲਾਮ ਪੜ੍ਹ ਲਵੋ, ਜਾਂ ਕਰਾਮਾਤ ਵਿਖਾ ਦਿਓ, ਜਾਂ ਫਿਰ ਕਤਲ ਹੋਣ ਲਈ ਤਿਆਰ ਹੋ ਜਾਓ। ਗੁਰੂ ਤੇਗ ਬਹਾਦਰ ਜੀ ਪਤਾ ਕੀ ਕਹਿੰਦੇ? ਕਹਿੰਦੇ, ਕਾਜੀ, ਜੇ ਮੈਂ ਤੇਰਾ ਪਹਿਲਾ ਕੱਕਾ ਪ੍ਰਵਾਨ ਕਰਾਂ ਨਾ, ਕਲਮਾ ਇਹ ਕੁਰਾਨ ਪੜ੍ਹਾਂ, ਤਾਂ ਮੇਰੇ ਧਰਮ ਦੀ ਸਰੀਰਕ ਮੌਤ ਹੁੰਦੀ ਹੈ। ਜੇ ਮੈਂ ਤੇਰਾ ਦੂਜਾ ਕੱਕਾ ਪ੍ਰਵਾਨ ਕਰਾਂ, ਕਰਾਮਾਤ ਵਿਖਾਵਾਂ, ਤਾਂ ਮੇਰੇ ਧਰਮ ਦੀ ਆਤਮਿਕ ਮੌਤ ਹੁੰਦੀ ਹੈ। ਉਹ ਕਾਜੀ, ਜੇ ਮੈਂ ਤੇਰਾ ਤੀਸਰਾ ਕੱਕਾ ਪ੍ਰਵਾਨ ਕਰਾਂ, ਉਹ ਤੇਰੇ ਲਈ ਤਾਂ ਕਤਲ ਹੈ, ਮੇਰੀ ਉਮਤ ਵਾਸਤੇ ਉਹ ਸ਼ਹਾਦਤ ਹੈ। ਇਹਦੇ ਨਾਲ ਮੇਰੀ ਉਮਤ ਦੇ ਸਰੀਰ ਅਤੇ ਰੂਹ ਨੂੰ ਬਲ ਮਿਲੇਗਾ, ਇਸ ਲਈ ਮੈਨੂੰ ਤੇਰਾ ਤੀਸਰਾ ਕੱਕਾ ਪ੍ਰਵਾਨ ਹੈ। ਵੇਖੋ, ਗੁਰੂ ਤੇਗ ਬਹਾਦਰ ਪਿਤਾ ਜੀ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਪਹਿਲਾਂ ਸ਼ਹੀਦ ਕੀਤਾ ਗਿਆ। ਕਾਜੀ ਕਹਿੰਦਾ, ਅਜੇ ਵੀ ਇਸਲਾਮ ਕਬੂਲ ਕਰ ਲਵੋ।
ਜਲਾਦ ਨੇ ਹੱਥ 'ਚ ਕਿਰਪਾਨ ਫੜੀ ਹੋਈ ਹੈ ਤੇ ਗੁਰੂ ਤੇਗ ਬਹਾਦਰ ਜੀ ਪਤਾ ਕੀ ਕਹਿੰਦੇ? ਇੱਥੇ ਕਵੀ ਗੌਚਾ ਜੀ ਲਿਖਦੇ ਨੇ, ਕਹਿੰਦੇ ਮੈਂ ਹਾਂ ਤੇਗ ਤੇ ਕੱਢ ਲਾ ਤੇਗ ਤੂੰ ਵੀ, ਮੈਂ ਹਾਂ ਤੇਗ ਤੇ ਕੱਢ ਲਾ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪੈਣੀਆਂ ਦੋ ਤੇਗਾਂ, ਹੁਣ ਵੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਹੂਗੀ ਤੇਰੀਆਂ ਖੋਹ ਤੇਗਾਂ। ਸੋਲਾਂ ਸੌ ਇੱਕੀ ਚ ਸਤਿਗੁਰ ਦਾ ਪ੍ਰਕਾਸ਼ ਹੁੰਦਾ ਹੈ, ਸੋਲਾਂ ਸੌ ਪਝੱਤਰ ਚਾਂਦਨੀ ਚੌਂਕ ਦਿੱਲੀ 'ਚ ਸਤਿਗੁਰ ਦੀ ਸ਼ਹੀਦੀ ਹੁੰਦੀ ਹੈ। ਕੋਈ ਲੱਭੇਗਾ ਇਹੋ ਜਿਹਾ ਰਹਿਬਰ? ਧੜ ਦਾ ਸੰਸਕਾਰ ਵੱਖਰਾ ਹੋਇਆ, ਸੀਸ ਦਾ ਸੰਸਕਾਰ ਦਿੱਲੀ ਵਿਖੇ ਹੁੰਦਾ ਹੈ। ਧਰਮ ਸਾਰੇ ਹੀ ਚੰਗੇ ਨੇ, ਸਤਿਕਾਰਯੋਗ ਨੇ। ਗੁਰਮੁਖ ਮੈਂ ਕਿਸੇ ਧਰਮ ਨੂੰ ਪੜ੍ਹਦਾ ਪਿਆ ਸਾਂ, ਮੈਂ ਨਾਉਂ ਨਹੀਂ ਲੈਣਾ ਉਹਦਾ, ਬਾਅਦ ਚੋਂ ਮੈਨੂੰ ਪੁੱਛ ਲਿਓ ਭਾਵੇਂ। ਉਹ ਧਰਮ ਦੇ ਰਹਿਬਰ ਤੁਰੇ ਜਾ ਰਹੇ ਨੇ, ਨਾਲ ਉਹਨਾਂ ਦੇ ਚੇਲੇ ਨੇ, ਤੇ ਪਿੱਛੋਂ ਇੱਕ ਬਜ਼ੁਰਗ ਮਾਤਾ ਆਵਾਜ਼ ਦਿੰਦੀ, ਪਤਾ ਕੀ ਆਵਾਜ਼ ਦਿੰਦੀ ਹੈ? ਕਹਿੰਦੀ ਪੁੱਤਰ ਰੁਕ ਜਾ, ਪੁੱਤਰ ਰੁਕ ਜਾ। ਉਹ ਰਹਿਬਰ ਪਿੱਛੇ ਮੁੜ ਕੇ ਵੇਖਦੇ ਨੇ, ਇੱਕ ਮਾਈ ਆਵਾਜ਼ ਦੇ ਰਹੀ ਹੈ, ਇੱਕ ਬਜ਼ੁਰਗ ਮਾਤਾ ਆਵਾਜ਼ ਪਈ ਦਿੰਦੀ ਹੈ, ਮਾਈ ਤੂੰ ਕੌਣ ਆ? ਪੁੱਤਰ ਮੈਂ ਦੁਖਿਆਰੀ ਔਰਤ ਹਾਂ, ਮੇਰਾ ਦੁੱਖ ਦੂਰ ਕਰ। ਮਾਈ ਤੂੰ ਕੌਣ ਆ? ਪੁੱਤਰ ਮੈਂ ਦੁਖਿਆਰੀ ਔਰਤ ਹਾਂ, ਮੇਰਾ ਦੁੱਖ ਦੂਰ ਕਰ। ਉਹ ਮਾਈ ਮੇਰੇ ਕਹਿਣ ਦਾ ਮਤਲਬ ਇਹ ਹੈ, ਤੇਰਾ ਧਰਮ ਕਿਹੜਾ ਹੈ? ਉਸ ਮਾਈ ਨੇ ਆਪਣਾ ਧਰਮ ਦੱਸਿਆ ਜਦੋਂ ਮੇਰਾ ਫਲਾਣਾ ਫਲਾਣਾ ਧਰਮ ਹੈ, ਤੇ ਉਹ ਰਹਿਬਰ ਨੇ ਦੋਵੇਂ ਹੱਥ ਜੋੜ ਲਏ। ਕਹਿੰਦਾ ਮਾਈ ਮੈਨੂੰ ਮਾਫ ਕਰੀ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਵੀ ਕਿਉਂ? ਮਾਈ ਮੈਨੂੰ ਮਾਫ ਕਰੀ, ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ। ਵੀ ਕਿਉਂ? ਕਹਿੰਦਾ ਤੇਰਾ ਧਰਮ ਹੋਰ ਹੈ ਤਾਂ ਮੇਰਾ ਧਰਮ ਹੋਰ ਹੈ। ਇੱਥੇ ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਇੱਕ ਹੋਰ ਧਰਮ ਮੈਂ ਪੜ੍ਹਦਾ ਪਿਆ, ਉਹ ਰਹਿਬਰ ਦੇ ਨਾ ਸਕੇ ਚਾਚਾ ਜੀ ਬਿਮਾਰ ਹੋ ਗਏ। ਉਹ ਚਾਚਾ ਜੀ ਦਾ ਪਤਾ ਲੈਣ ਵਾਸਤੇ ਜਾਂਦੇ ਨੇ। ਉਹ ਚਾਚਾ ਜੀ ਪਤਾ ਕੀ ਕਹਿੰਦੇ ਉਹ ਰਹਿਬਰ ਨੂੰ? ਉਹ ਰਹਿਬਰ ਦੇ ਚਾਚਾ ਜੀ ਕੀ ਕਹਿੰਦੇ ਆ ਰਹਿਬਰ ਨੂੰ, ਆਪਣੇ ਭਤੀਜੇ ਨੂੰ? ਕਹਿੰਦੇ ਮੈਨੂੰ ਦੋਜ਼ਖ ਦੀ ਅੱਗ ਤੋਂ ਬਚਾ ਲਿਓ। ਤਾਂ ਅੱਗੋਂ ਰਹਿਬਰ ਪਤਾ ਕੀ ਕਹਿੰਦਾ? ਕਹਿੰਦਾ ਚਾਚਾ ਜੀ ਮੈਨੂੰ ਮਾਫ ਕਰਿਓ, ਮੈਨੂੰ ਮਾਫ ਕਰਿਓ, ਤੇ ਮੈਂ ਤੁਹਾਨੂੰ ਦੋਜ਼ਖ ਦੀ ਅੱਗ ਤੋਂ ਨਹੀਂ ਬਚਾ ਸਕਦਾ, ਭਾਵ ਤੁਹਾਨੂੰ ਨਰਕਾਂ ਦੀ ਅੱਗ ਤੋਂ ਮੈਂ ਬਚਾ ਨਹੀਂ ਸਕਦਾ। ਉਹ ਕਹਿੰਦਾ ਵੀ ਤੂੰ ਮੇਰਾ ਭਤੀਜਾ ਵਾਂ, ਤੂੰ ਰਹਿਬਰ ਆ, ਤੂੰ ਪੈਗੰਬਰ ਵਾਂ, ਮੈਂ ਨਰਕਾਂ ਦੀ ਅੱਗ ਤੋਂ ਕਿਉਂ ਨਹੀਂ ਬਚਾ ਸਕਦਾ? ਚਾਚਾ ਜੀ ਮੈਨੂੰ ਮਾਫ ਕਰਿਓ, ਤੁਹਾਨੂੰ ਦੋਜ਼ਖ ਦੀ ਅੱਗ ਤੋਂ ਮੈਂ ਬਚਾ ਨਹੀਂ ਸਕਦਾ। ਵੀ ਕਿਉਂ? ਤੁਸੀਂ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ। ਤੇ ਇੱਥੇ ਬਾਂਹ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇ ਨਾ ਛੋੜੀਏ। ਆਖੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ। ਫਿਰ ਆਖੋ ਧੰਨ ਧੰਨ ਸ੍ਰੀ ਗੁਰੂ, ਧੰਨ ਧੰਨ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਪਿਤਾ ਤੋਂ ਸਦਕੇ ਜਾਈਏ, ਗੁਰੂ ਤੇਗ ਬਹਾਦਰ ਪਿਤਾ ਤੋਂ ਬਲਿਹਾਰੇ ਜਾਈਏ। ਸਤਸੰਗੀਓ, ਗੁਰੂ ਤੇਗ ਬਹਾਦਰ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਸਤਿਗੁਰੂ ਮਿਹਰ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਇਹ ਕੇਵਲ ਹਾਜ਼ਰੀ ਹੁੰਦੀ ਹੈ। ਮੈਂ ਪੂਰਾ ਯਤਨ ਕੀਤਾ ਗੁਰਮੁਖੋ, ਇਹ ਸੰਖੇਪ ਵਿੱਚ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਚੱਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।